ਦੋਸਤੋ, ਮੈਂ ਗੱਲ ਕਰਨ ਲੱਗਾ ਜੋ ਇੱਕ ਚਰਚਿਤ ਵੀਡੀਓ ਵਾਇਰਲ ਹੈ, ਜਿਸ ਵਿੱਚ ਇੱਕ ਬੰਦਾ ਆਪਣੀ ਪਤਨੀ ਨਾਲ ਆਪਣੀ ਧੀ ਨੂੰ ਨਹਿਰ ਤੇ ਲਿਜਾ ਕੇ ਉਸਦੇ ਹੱਥ ਬੰਨ੍ਹ ਕੇ ਨਹਿਰ ਵਿੱਚ ਸੁੱਟ ਦਿੰਦਾ। ਬੰਦਾ ਉਹ ਪੁਲਿਸ ਦੀ ਗ੍ਰਿਫਤ ਵਿੱਚ ਹੈ। ਜੋ ਉਸਨੇ ਕੀਤਾ ਹੈ, ਉਹ ਇੱਕ ਘਿਨਾਉਣਾ ਕ੍ਰਾਈਮ ਹੈ। ਉਸ ਦੀ ਸਜ਼ਾ ਇਹਨਾਂ ਦੋਵਾਂ ਪਤੀ ਪਤਨੀ ਨੂੰ ਜ਼ਰੂਰ ਮਿਲੇਗੀ। ਨਾ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦਾ ਸਮਾਂ ਹੈ, ਜਦੋਂ ਇਹੋ ਜਿਹੀ ਕੋਈ ਘਟਨਾ ਹੋ ਜਾਂਦੀ ਹੈ ਤੇ ਤੁਹਾਡੇ ਮੁਆਸ਼ਰੇ ਵਿੱਚ ਕਿਹੋ ਜਿਹੀ ਮਾਨਸਿਕਤਾ ਦੇ ਲੋਕ ਰਹਿੰਦੇ ਹਨ, ਇੱਕ ਨਾ ਟੈਸਟ ਹੋ ਜਾਂਦਾ। ਮੈਂ ਕੱਲ੍ਹ ਦੀਆਂ ਜਿੰਨੀਆਂ ਵੀ ਪੋਸਟਾਂ ਪੜ੍ਹੀਆਂ ਨੇ, ਜਿੰਨੇ ਕਮੈਂਟ ਵੇਖੇ ਨੇ, ਮੈਨੂੰ ਅਫਸੋਸ ਹੋਇਆ ਕਿ ਹਾਲੇ ਵੀ ਕਿੱਡੀ ਵੱਡੀ ਗਿਣਤੀ ਵਿੱਚ ਸਾਡੇ ਅੰਦਰ ਕਬਾਇਲੀ ਬਿਰਤੀ ਦੇ ਲੋਕ ਰਹਿੰਦੇ ਨੇ, ਜਿਹੜੇ ਦੇਖਣ ਨੂੰ ਭਾਵੇਂ 2025 ਵਿੱਚ ਹਨ, ਪਰ ਇਹਨਾਂ ਦੀ ਸੋਚ ਵਿੱਚ ਵਿਚਾਰ ਵੇਖ ਕੇ ਲੱਗਦਾ ਹੈ ਕਿ ਹਾਲੇ ਵੀ 4-5 ਸਦੀਆਂ ਪਿੱਛੇ ਜੀ ਰਹੇ ਨੇ। ਉਸ ਕਾਤਲ ਬੰਦੇ ਨੂੰ ਇਹ ਤਰਸ ਦਾ ਪਾਤਰ ਬਣਾ ਰਹੇ ਨੇ। ਕਹਿੰਦੇ ਕਿ ਇਹ ਕਿੰਨਾ ਮਜਬੂਰ ਹੋਏਗਾ ਵਿਚਾਰਾ ਪਿਓ ਜਿਸ ਨੇ ਇਹ ਫੈਸਲਾ ਲਿਆ। ਤੁਸੀਂ ਨਾ ਇੱਕ ਨਾਬਾਲਗ ਬੱਚੀ ਦੇ ਕਤਲ ਨੂੰ ਆਪਣੀ ਰੂੜੀਵਾਦੀ ਸੋਚ ਨਾਲ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਮੇਰੇ ਇਹ ਵਿਚਾਰ ਕਿਸੇ ਵੀ ਇੱਕ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਨੇ, ਇਹ ਸਗੋਂ ਪੂਰੀ ਮਾਨਸਿਕਤਾ ਦੇ ਖਿਲਾਫ ਹਨ, ਜਿਹੜੀ ਮਾਨਸਿਕਤਾ ਇਹ ਸੋਚਦੀ ਹੈ ਕਿ ਕੁੜੀਆਂ ਦਾ ਜੰਮਣਾ, ਉਹਨਾਂ ਦਾ ਸਾਹ ਲੈਣਾ, ਉਹਨਾਂ ਦਾ ਪਬਲਿਕ ਲਾਈਫ ਵਿੱਚ ਵਿਚਰਨਾ ਮਰਦ ਸਮਾਜ ਦੁਆਰਾ ਹੀ ਤੈਅ ਕੀਤਾ ਜਾਵੇਗਾ। ਮੈਂ ਤਾਂ ਹੈਰਾਨ ਆ, ਜਿਹੜੀ ਘਟਨਾ ਨਾਲ ਪੂਰੇ ਸਮਾਜ ਨੂੰ ਸ਼ਰਮਿੰਦੇ ਹੋਣ ਦੀ ਲੋੜ ਆ, ਉਸ ਘਟਨਾ ਤੇ ਇਹ ਕਾਤਲ ਨੂੰ ਸ਼ਾਬਾਸ਼ ਦੇ ਕੇ ਜਸ਼ਨ ਮਨਾ ਰਹੇ ਨੇ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਇਸ ਕਸਾਈ ਬਾਪ ਜਾਂ ਇਸ ਦੀ ਪਤਨੀ ਨਾਲ ਰਤਾ ਵੀ ਹਮਦਰਦੀ ਨਹੀਂ। ਮੈਂ ਚਾਹੁੰਦਾ ਕਿ ਇਹੋ ਜਿਹੇ ਹੈਵਾਨ ਨੂੰ ਫਾਂਸੀ ਲੱਗਣੀ ਚਾਹੀਦੀ ਹੈ। ਪਹਿਲਾਂ ਦੇਖੋ, ਇਸ ਨੇ ਮੁੰਡਾ ਜੰਮਣ ਦੀ ਲਾਲਸਾ ਵਿੱਚ 6 ਕੁੜੀਆਂ ਨੂੰ ਜਨਮ ਦਿੱਤਾ। ਇਹ ਜਿਹੜੀ ਕੁੜੀ ਦਾ ਇਸ ਨੇ ਕਤਲ ਕੀਤਾ ਹੈ, ਉਸ ਨੂੰ ਕੁੜੀ ਦੀ ਦਾਦੀ ਪਾਲ ਰਹੀ ਸੀ, ਮਤਲਬ ਇਸ ਬੰਦੇ ਦੀ ਮਾਂ। ਪਿੱਛੇ ਜਿਹੇ ਜਿਹੜੀ ਦਾਦੀ ਵਿਚਾਰੀ ਉਹ ਚੱਲ ਗੁਜ਼ਰੀ, ਫਿਰ ਇਹ ਕੁੜੀ ਨੂੰ ਆਪਣੇ ਘਰ ਲੈ ਆਏ। ਇਸ ਦੀਆਂ ਆਪਣੀਆਂ ਜਿਹੜੀਆਂ ਸਕੀਆਂ ਦੋ ਭੈਣਾਂ ਨੇ, ਇਸ ਕੇਸ ਵਿੱਚ ਮੁਦਈ ਬਣੀਆਂ ਨੇ। ਉਹਨਾਂ ਦਾ ਕਹਿਣਾ ਕਿ ਇਸ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਉਹਨਾਂ ਨੇ ਦੱਸਿਆ ਕਿ ਇਹਨਾਂ ਦੋਵਾਂ ਜੀਆਂ ਦੀ ਆਪਣੇ ਕਿਸੇ ਵੀ ਭੈਣ ਭਰਾ ਨਾਲ ਨਹੀਂ ਬਣਦੀ, ਨਾ ਇਹ ਕਿਸੇ ਰਿਸ਼ਤੇਦਾਰ ਨਾਲ ਵਰਤਦੇ ਨੇ। ਇਸ ਦਾ ਆਪਣੀ ਮਾਂ ਨਾਲ ਵੀ ਕੋਈ ਬੋਲਚਾਲ ਨਹੀਂ ਸੀ। ਹਾਲਾਂਕਿ ਵੱਡੀ ਇਹ ਕੁੜੀ ਜਿਸ ਦਾ ਇਸ ਨੇ ਕਤਲ ਕੀਤਾ, ਉਹ ਇਸ ਦੀ ਮਾਂ ਕੋਲ ਹੀ ਰਹਿੰਦੀ ਸੀ। ਬਾਕੀ ਸੋਸ਼ਲ ਮੀਡੀਆ ਤੇ ਮਸਲਾ ਬਾਅਦ ਵਿੱਚ ਆਇਆ, ਜਦੋਂ ਵੀਡੀਓ ਵਾਇਰਲ ਹੋਇਆ। ਇਸ ਬੰਦੇ ਦੀ ਇੱਕ ਭਾਣਜੀ ਹੈ ਮਸਕਟ ਵਿੱਚ, ਓਮਾਨ 'ਚ। ਉਸ ਨੂੰ ਕਿਤੇ ਇਸ ਦੀ ਕੁੜੀ ਨੇ ਮੈਸੇਜ ਰਾਹੀਂ ਦੱਸਿਆ ਸੀ ਕਿ ਮੇਰੇ ਮਾਂ-ਬਾਪ ਮੇਰੇ ਨਾਲ ਇਦਾਂ ਗਲਤ ਕਰ ਰਹੇ ਨੇ। ਉਹ ਕੁੜੀ ਨੇ ਫੋਨ ਲਾਇਆ ਕਤਲ ਹੋਣ ਵਾਲੀ ਕੁੜੀ ਦੇ ਫੋਨ ਤੇ, ਇਹਨਾਂ ਦੀ ਧੀ ਦੇ, ਜੋ ਕਿ ਫੋਨ ਫਿਰ ਇਹਨਾਂ ਕੋਲ ਸੀ। ਇਹਨਾਂ ਉਸ ਨੂੰ ਦੱਸ ਦਿੱਤਾ ਕਿ ਅਸੀਂ ਉਸ ਨੂੰ ਜਿਉਂਦੀ ਨੂੰ ਨਹਿਰ ਵਿੱਚ ਸੁੱਟ ਆਏ ਹਾਂ।
ਫਿਰ ਉਸ ਕੁੜੀ ਨੇ ਘਾਬਰ ਕੇ ਆਪਣੀ ਮਾਂ, ਮਤਲਬ ਇਸ ਬੰਦੇ ਦੀ ਭੈਣ ਨੂੰ ਫੋਨ ਲਾਇਆ ਕਿ ਮਾਮਾ ਤੇ ਮਾਮੀ ਜਿਹੜੇ ਨੇ ਉਹ ਆਹ ਗੱਲ ਕਰ ਰਹੇ ਨੇ। ਤਾਂ ਇਸ ਦੀ ਭੈਣ ਨੇ ਆਪਣੀ ਦੂਸਰੀ ਭੈਣ ਨਾਲ ਗੱਲ ਕੀਤੀ। ਉਹਨਾਂ ਇਸ ਨੂੰ ਫੋਨ ਲਾਉਣੇ ਸ਼ੁਰੂ ਕਰ ਦਿੱਤੇ, ਪਰ ਇਹਨਾਂ ਉਸ ਦੇ ਫੋਨ ਦਾ ਕੋਈ ਜਵਾਬ ਨਹੀਂ ਦਿੱਤਾ, ਨਾ ਇਹਨਾਂ ਉਹਨਾਂ ਦਾ ਫੋਨ ਚੱਕਿਆ। ਫਿਰ ਇਸ ਨੇ ਆਪਣੇ ਇੱਕ ਭਰਾ ਨੂੰ ਫੋਨ ਲਗਾਇਆ ਜੋ ਅੰਮ੍ਰਿਤਸਰ ਰਹਿੰਦਾ ਹੈ। ਉਸ ਨੂੰ ਕਹਿੰਦਾ ਕਿ ਮੇਰੀ ਧੀ ਏ, ਮੈਂ ਮਾਰ ਦਿੱਤੀ। ਤੂੰ ਆਂਦਾ ਕੁੜੀਆਂ ਨੂੰ ਕਹਿ, ਆਪਣੀਆਂ ਭੈਣਾਂ ਨੂੰ, ਕਿ ਚੁੱਪ ਕਰਕੇ ਆਪਣੇ ਕੰਮ ਨਾਲ ਮਤਲਬ ਰੱਖਣ, ਜੇ ਇਸ ਮਸਲੇ ਵਿੱਚ ਆਈਆਂ ਤਾਂ ਫਿਰ ਤਿਆਰ ਰਹਿਣ, ਜੇ ਮੈਂ ਆਪਣੀ ਧੀ ਨੂੰ ਮਾਰ ਸਕਦਾ ਤਾਂ ਮੈਂ ਭੈਣਾਂ ਵੀ ਮਾਰ ਸਕਦਾ। ਇਸ ਤੋਂ ਬਾਅਦ ਇਸ ਦੀਆਂ ਦੋਵੇਂ ਭੈਣਾਂ ਪੁਲਿਸ ਕੋਲ ਪਹੁੰਚ ਕਰਦੀਆਂ ਨੇ ਕਿ ਸਾਡੇ ਭਰਾ ਨੇ ਸਾਡੀ ਨਾਬਾਲਗ ਭਤੀਜੀ ਦਾ ਕਤਲ ਕਰ ਦਿੱਤਾ ਹੈ। ਪੁਲਿਸ ਨੂੰ ਨਾਲ ਲੈ ਕੇ ਉਹ ਇਸ ਦੇ ਘਰ ਜਾਂਦੀਆਂ ਨੇ, ਜਿੱਥੋਂ ਇਹ ਫਰਾਰ ਹੋ ਜਾਂਦੇ ਨੇ ਦੋਵੇਂ ਜੀ। ਫਰਾਰੀ ਦੌਰਾਨ ਵੀ ਇਸ ਨੇ ਬਹੁਤ ਧਮਕੀਆਂ ਦਿੱਤੀਆਂ ਆਪਣੀਆਂ ਭੈਣਾਂ ਨੂੰ ਕਿ ਬਾਜ ਆ ਜਾਓ, ਨਹੀਂ ਤਾਂ ਤੁਹਾਡੇ ਨਾਲ ਇਹੋ ਕਰੂੰਗਾ ਜੋ ਮੈਂ ਪ੍ਰੀਤ ਨਾਲ ਕੀਤਾ। ਇਹ ਸਾਰਾ ਕੁਝ ਜਿਹੜਾ ਹੋਇਆ, ਇਹ ਵੀਡੀਓ ਵਾਇਰਲ ਹੋਣ ਤੋਂ ਪਹਿਲਾਂ ਹੋਇਆ। ਵੀਡੀਓ ਤਾਂ ਉਦੋਂ ਵਾਇਰਲ ਹੋਇਆ ਜਦੋਂ ਇਸ ਦਾ ਜਿਹੜਾ ਫੋਨ ਆ ਪੁਲਿਸ ਦੇ ਹੱਥੀਂ ਚੜ੍ਹ ਗਿਆ। ਮੈਂ ਇਸ ਦੀਆਂ ਦੋਵਾਂ ਭੈਣਾਂ ਦੇ ਹੌਸਲੇ ਤੇ ਹਿੰਮਤ ਦੀ ਦਾਦ ਦਿੰਦਾ, ਜਿਨ੍ਹਾਂ ਨੇ ਆਪਣੀ ਭਤੀਜੀ ਦੇ ਕਤਲ ਦਾ ਦਰਦ ਮਹਿਸੂਸ ਕੀਤਾ ਅਤੇ ਆਪਣੇ ਸਕੇ ਭਰਾ ਦੇ ਖਿਲਾਫ ਕਾਨੂੰਨ ਦਾ ਸਾਥ ਦਿੱਤਾ। ਇਹ ਦੋਵੇਂ ਜਾਣੀਆਂ ਕੋਈ ਜ਼ਿਆਦਾ ਪੜ੍ਹੀਆਂ ਲਿਖੀਆਂ ਔਰਤਾਂ ਨਹੀਂ, ਬਿਲਕੁਲ ਪੇਂਡੂ ਹਨ, ਪਰ ਸੋਸ਼ਲ ਮੀਡੀਆ ਤੇ ਬੈਠੇ ਅਖੌਤੀ ਪੜ੍ਹੇ ਲਿਖੇ ਵਿਦਵਾਨਾਂ ਨਾਲੋਂ ਇਹਨਾਂ ਦੀ ਜ਼ਮੀਰ ਲੱਖ ਦਰਜੇ ਚੰਗੀ ਹੈ, ਜਿਹੜੇ ਹੁਣ ਇਹ ਲਿਖ ਰਹੇ ਨੇ ਕਿ ਇਸੇ ਕਰਕੇ ਤੇ ਕਹਿੰਦੇ ਲੋਕ ਧੀਆਂ ਜੰਮਣ ਤੋਂ ਡਰਦੇ ਨੇ। ਇਹਨਾਂ ਦੋਵਾਂ ਭੈਣਾਂ ਦੇ ਅੰਦਰ ਇੱਕ ਖੂਬਸੂਰਤ ਦਿਲ ਹੈ, ਜਿਸ ਨੇ ਕਿਸੇ ਦੇ ਪਾਣੀ ਵਿੱਚ ਬੇਬਸ ਹੋ ਕੇ ਡੁੱਬ ਕੇ ਮਰਨ ਦੀ ਪੀੜ ਨੂੰ ਮਹਿਸੂਸ ਕੀਤਾ, ਜਿਹੜੀ ਉਹ ਸਕੀ ਭਤੀਜੀ ਸੀ ਇਹਨਾਂ ਦੀ। ਮੈਂ ਹੈਰਾਨ, ਕਾਤਲ ਦੇ ਆਪਣੇ ਸਕੇ ਭੈਣ ਭਰਾ, ਉਸ ਦੀਆਂ ਭੈਣਾਂ ਉਸ ਦੇ ਇਸ ਘਿਨਾਉਣੇ ਕਾਰਨਾਮੇ ਦਾ ਵਿਰੋਧ ਕਰ ਰਹੀਆਂ ਨੇ। ਉਹ ਇਸ ਦੇ ਖਿਲਾਫ ਪੁਲਿਸ ਕੋਲ ਪਹੁੰਚ ਗਈਆਂ ਨੇ, ਪਰ ਸੋਸ਼ਲ ਮੀਡੀਆ ਤੇ ਬੈਠੇ ਆਪੇ ਬਣੇ ਸਮਾਜ ਦੇ ਠੇਕੇਦਾਰ ਉਹ ਇਸ ਦੇ ਨਜਾਇਜ਼ ਰਿਸ਼ਤੇਦਾਰ ਬਣ ਕੇ ਇਸ ਨੂੰ ਡਿਫੈਂਡ ਕਰਨ 'ਚ ਲੱਗੇ ਹੋਏ ਨੇ। ਪਹਿਲੀ ਤਾਂ ਗੱਲ, ਜਦੋਂ ਤੁਹਾਡੀ ਹੈਸੀਅਤ ਹੀ ਨਹੀਂ ਹੈਗੀ, ਤੁਸੀਂ 6 ਕੁੜੀਆਂ ਨੂੰ ਜਨਮ ਦੇ ਦਿੱਤਾ, ਮੁੰਡੇ ਲੱਭਦਿਆਂ ਨੇ, ਫਿਰ ਤੂੰ ਉਹਨਾਂ ਨੂੰ ਰਿਸ਼ਤੇਦਾਰ ਵਿੱਚ ਵੰਡ ਦਿੱਤਾ। ਇਸ ਦੇ ਕੋਲ ਸਿਰਫ 2 ਬੱਚੀਆਂ ਸੀ, ਬਾਕੀ ਇਹਦੇ ਭੈਣ ਭਰਾਵਾਂ ਨੇ ਅਡਾਪਟ ਕੀਤੀਆਂ ਹੋਈਆਂ ਸੀ। ਜੇ ਇੱਕ ਕੁੜੀ ਹੁਣ ਬਿਰਧ ਦਾਦੀ ਕੋਲ ਰਹਿੰਦੀ ਸੀ, ਹੋ ਸਕਦਾ ਉਹ ਕਿਸੇ ਮੁੰਡੇ ਦੇ ਸੰਪਰਕ ਵਿੱਚ ਆ ਗਈ ਹੋਵੇ। ਨਾਲੇ ਉਮਰ ਕਿੰਨੀ ਸੀ ਉਸਦੀ? ਉਹ ਹਾਲੇ ਨਾਬਾਲਗ ਸੀ। ਕਾਨੂੰਨ ਵੀ ਨਾਬਾਲਗ ਉੱਤੇ ਦੋਸ਼ ਆਇਦ ਨਹੀਂ ਕਰਦਾ। ਮੈਂ ਹੰਕਾਰ ਨਾਲ ਨਹੀਂ ਕਹਿੰਦਾ, ਪਰ ਇਹ ਮੇਰਾ ਵਿਸ਼ਵਾਸ ਆ, ਜੇ ਬੱਚੇ ਡਿਸਟਰੈਕ ਹੁੰਦੇ ਹਨ ਤਾਂ ਉਸ ਲਈ ਬੱਚੇ ਜ਼ਿੰਮੇਵਾਰ ਨਹੀਂ ਹੁੰਦੇ, ਸਗੋਂ ਮਾਂ-ਬਾਪ ਜ਼ਿੰਮੇਵਾਰ ਹੁੰਦੇ ਹਨ। ਉਹ ਅਸਫਲ ਮਾਂ-ਬਾਪ ਸਾਬਤ ਹੁੰਦੇ ਨੇ। ਕੁੜੀ ਵਿਚਾਰੀ ਨੂੰ ਤੁਸੀਂ ਆਪਣੀ ਬਿਰਧ ਅਨਪੜ੍ਹ ਮਾਂ ਕੋਲ ਛੱਡਿਆ।
ਜਿੱਥੇ ਉਸ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਕਿ ਉਸ ਲਈ ਗਲਤ ਕੀ ਹੈ, ਉਸ ਲਈ ਸਹੀ ਕੀ ਹੈ, ਉਹਨੂੰ ਕੋਈ ਨਹੀਂ ਦੱਸਣ ਵਾਲਾ। ਜਦੋਂ ਨਾ ਬੱਚੇ 15 ਸਾਲ ਦੀ, 16 ਸਾਲ ਦੀ ਉਮਰ ਵਿੱਚ ਹੁੰਦੇ ਹਨ, ਤਾਂ ਉਹ ਇੱਕ ਅੰਨ੍ਹੀ ਗੁਫਾ ਵਿੱਚ ਦਾਖਲ ਹੋ ਰਹੇ ਹੁੰਦੇ ਨੇ। ਉਸ ਟਾਈਮ ਉਹਨਾਂ ਨੂੰ ਮਾਂ-ਬਾਪ ਦੀ, ਚੰਗੇ ਦੋਸਤਾਂ ਦੀ ਬਹੁਤ ਲੋੜ ਹੁੰਦੀ ਹੈ, ਜੋ ਉਹਨਾਂ ਨੂੰ ਸਮੇਂ-ਸਮੇਂ ਤੇ ਗਾਈਡ ਕਰ ਸਕਣ। ਤੇ ਮਾਂ-ਬਾਪ ਵੀ ਉਹੀ ਅਕਲ ਦੇ ਸਕਦੇ ਨੇ ਜਿਨ੍ਹਾਂ ਨੂੰ ਆਪ ਨੂੰ ਅਕਲ ਹੋਵੇ, ਜਿਨ੍ਹਾਂ ਨੂੰ ਆਪ ਨੂੰ ਕੋਈ ਮੱਤ ਹੋਵੇ। ਜਿਹੜਾ ਮਾਂ-ਬਾਪ ਧੀ ਨੂੰ ਕਿਸੇ ਮੁੰਡੇ ਨਾਲ ਫੋਨ ਤੇ ਗੱਲ ਕਰਨ ਜਾਂ ਮੈਸੇਜ ਕਰਨ ਕਰਕੇ ਉਸਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਨਹਿਰ ਵਿੱਚ ਸੁੱਟ ਦਿੰਦਾ ਹੈ, ਤੁਸੀਂ ਆਪ ਸੋਚੋ ਉਸ ਨੂੰ ਕਿੰਨੀ ਕੁ ਅਕਲ ਹੋਵੇਗੀ ਜਿਹੜੀ ਉਸਨੇ ਅਗਾਂਹ ਅੱਗੇ ਬੱਚਿਆਂ ਨੂੰ ਵੰਡਣੀ। ਉਹ ਤਾਂ ਆਪ ਅਕਲ ਤੋਂ ਵਿਹੂਣਾ ਮਾਂ-ਬਾਪ ਆ, ਉਹ ਅਗਾਂਹ ਬੱਚੇ ਨੂੰ ਕੀ ਸਿਖਾਉਣਗੇ? ਦੁੱਖ ਹੁੰਦਾ ਹੈ ਔਰਤਾਂ ਵਿਰੁੱਧ ਹੁੰਦੇ ਕ੍ਰਾਈਮ ਤੇ ਬਾਅਦ ਸਾਡੇ ਸਮਾਜਿਕ ਵਰਤਾਰੇ ਦਾ, ਜਿਹੜਾ ਕਾਤਲਾਂ ਨੂੰ ਬਰੀ ਕਰਨ ਲੱਗ ਜਾਂਦਾ। 2 ਸਾਲ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇੱਕ ਨਿਹੰਗ ਨੇ ਆਪਣੀ ਧੀ ਦਾ ਤਲਵਾਰ ਨਾਲ ਕਤਲ ਕਰਕੇ ਫਿਰ ਉਸ ਨੂੰ ਮੋਟਰਸਾਈਕਲ ਮਗਰ ਬੰਨ੍ਹ ਕੇ ਪੂਰੇ ਪਿੰਡ ਵਿੱਚ ਧੂਹਿਆ ਸੀ। ਉਦੋਂ ਵੀ ਵਿਦਵਾਨ ਇਹ ਦਲੀਲਾਂ ਦਿੰਦੇ ਸੀ ਕਿ ਜੇ ਕੁੜੀ ਨੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ ਸੀ, ਇਹ ਤਾਂ ਬੜਾ ਮਤਲਬ ਕਿ ਵੱਡਾ ਜੁਰਮ ਕਰਤਾ ਉਸਨੇ, ਨਿਹੰਗ ਨੇ ਜੋ ਕੀਤਾ ਸਹੀ ਕੀਤਾ। ਦੂਹਰੇ ਮਾਪਦੰਡ ਲੈ ਕੇ ਤੁਸੀਂ ਸਮਾਜ ਦੇ ਠੇਕੇਦਾਰ ਬਣਦੇ ਹੋ। ਤੁਹਾਡੀਆਂ ਪੱਗਾਂ ਦੇ ਭਾਰ ਕੁੜੀਆਂ ਦੇ ਸਿਰ ਤੇ ਹਨ। ਮੁੰਡਾ ਭਾਵੇਂ ਤੁਹਾਡਾ ਕਿਸੇ ਗਰੀਬ ਦੀ ਧੀ ਦਾ ਰੇਪ ਵੀ ਕਰ ਦੇਵੇ, ਤੁਸੀਂ ਜ਼ਮੀਨਾਂ ਵੇਚ ਕੇ ਰਾਜੀਨਾਮੇ ਕਰਦੇ ਹੋ। ਕੁੜੀ ਜੰਮਦੀ ਤੇ ਸਿਰ ਤੇ ਪਿਓ ਦੀ ਪੱਗ ਦਾ ਭਾਰ, ਫਿਰ ਜਵਾਨ ਹੁੰਦੀ ਭਰਾਵਾਂ ਦੀ ਪੱਗ ਦਾ ਭਾਰ, ਸਹੁਰੇ ਘਰ ਜਾਂਦੀ ਸਹੁਰੇ ਦੀ ਪੱਗ ਦਾ ਭਾਰ, ਦਿਓਰ ਜੇਠਾਂ ਦੇ ਇਲਾਕੇ ਵਿੱਚ ਰੁਤਬੇ ਦੀ ਪੱਗ ਦਾ ਭਾਰ। ਉਹ ਤੁਹਾਡੀਆਂ ਪੱਗਾਂ ਸਾਂਭਦੀ ਆਪਣੀ ਜ਼ਿੰਦਗੀ ਜਿਉਣਾ ਭੁੱਲ ਜਾਂਦੀ ਤੇ ਤੁਸੀਂ ਆਪ ਭਾਵੇਂ ਸ਼ਰਾਬ ਪੀ ਕੇ ਰੂੜੀਆਂ ਛੱਪੜਾਂ 'ਚ ਡਿੱਗਦੇ ਫਿਰੋ, ਫਿਰ ਤੁਹਾਡੀ ਪੱਗ ਨੂੰ ਕੋਈ ਫਰਕ ਨਹੀਂ ਪੈਂਦਾ। ਬਹੁਤ ਸਮਾਂ ਹੋ ਗਿਆ ਹੁਣ, ਤੁਸੀਂ ਆਪਣੀਆਂ ਪੱਗਾਂ ਆਪ ਸੰਭਾਲੋ, ਕੁੜੀਆਂ ਨੂੰ ਉਹਨਾਂ ਦੇ ਹਿੱਸੇ ਦੀ ਜ਼ਿੰਦਗੀ ਜਿਉਣ ਦਾ ਹੱਕ ਦੇਵੋ ਉਹਨਾਂ ਨੂੰ, ਉਹ ਵੀ ਆਪਣੀ ਜ਼ਿੰਦਗੀ ਆਪ ਜੀ ਸਕਣ। ਤੁਸੀਂ ਜ਼ਰਾ ਦੇਖੋ, ਇੱਕ 15-16 ਸਾਲ ਦੀ ਬੱਚੀ ਏ, ਉਸ ਨੂੰ ਤੁਸੀਂ ਆਪਦੀ ਬੁੱਢੀ ਅੰਨ੍ਹੀ ਮਾਂ ਕੋਲ ਛੱਡਿਆ, ਜਿਸ ਨੂੰ ਦਿਸਦਾ ਵੀ ਘੱਟ ਆ, ਉੱਥੇ ਉਹਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ। ਜੇ ਉਸ ਤੋਂ ਗਲਤੀ ਹੋ ਗਈ, ਜਦੋਂ ਮਾਂ ਗੁਜ਼ਰ ਜਾਂਦੀ ਹੈ, ਫਿਰ ਤੁਹਾਨੂੰ ਕੁੜੀ ਘਰ ਲਿਆਉਣੀ ਪਈ। ਘਰੇ ਲਿਆਂਦੀ, ਉਹ ਕਿਸੇ ਮੁੰਡੇ ਨਾਲ ਫੋਨ ਤੇ ਗੱਲ ਕਰਦੀ ਸੀ ਜਾਂ ਮੈਸੇਜ ਕਰਦੀ ਸੀ, ਤੁਹਾਨੂੰ ਪਤਾ ਲੱਗਦਾ, ਤੁਸੀਂ ਕੁੜੀ ਨੂੰ ਨਹਿਰ ਤੇ ਲਿਜਾ ਕੇ ਹੱਥ ਪੈਰ ਬੰਨ੍ਹ ਕੇ ਉਹਨੂੰ ਨਹਿਰ 'ਚ ਸੁੱਟਤਾ। ਤੁਸੀਂ ਇੰਨਾ ਬੇਬਸ ਕਰਤਾ ਕਿ ਪਾਣੀ ਵਿੱਚ ਵਿਚਾਰੀ ਉਹਦੇ ਹੱਥ ਪੈਰ ਵੀ ਨਾ ਮਾਰ ਸਕੇ। ਔਰ ਜਿਹੜੇ ਲੋਕ ਇਸ ਕ੍ਰਾਈਮ ਨੂੰ ਜਸਟੀਫਾਈ ਕਰ ਰਹੇ ਨੇ, ਮੈਂ ਕਹਿੰਦਾ ਉਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਤੁਹਾਡੀ ਅਸਫਲਤਾ ਹੈ, ਗਿਆਨ ਵਿਹੂਣੇ ਲੋਕ ਤੁਸੀਂ। ਜੇ ਤੁਹਾਨੂੰ ਆਪ ਨੂੰ ਅਕਲ ਹੈ ਨਹੀਂ, ਤੁਸੀਂ ਗਾਂਹ ਅਕਲ ਕਿਸੇ ਨੂੰ ਕੀ ਦੇਣੀ? ਐਡੇ ਘਟੀਆ ਕ੍ਰਾਈਮ ਨੂੰ ਤੁਸੀਂ ਜਸਟੀਫਾਈ ਕਰਨ ਲੱਗੇ ਹੋ। ਸਮਾਜ ਦੀ ਸੋਚ ਤੇ ਵੇਖ ਕੇ ਸ਼ਰਮ ਆਉਂਦੀ ਵੀ ਕਿਹੋ ਜਿਹਾ ਸਮਾਜ ਹੈ ਯਾਰ। ਅਸੀਂ ਇਹਨੂੰ ਬਿਹਤਰ ਬਣਾਉਣਾ ਹੈ ਜਾਂ ਅਸੀਂ ਪਿੱਛੇ ਲੈ ਕੇ ਜਾਣਾ ਇਹਨੂੰ? ਤੁਹਾਡੀਆਂ ਦਲੀਲਾਂ, ਤੁਹਾਡੇ ਫੋਕੇ, ਮਾਂ ਪਿਓ ਕੁੜੀਆਂ ਜੰਮਣ ਤੋਂ ਡਰਦੇ ਨੇ, ਤੇ ਦੂਹਰੀ ਮਾਨਸਿਕਤਾ ਕਿਉਂ ਰੱਖਦੇ? ਮੁੰਡਿਆਂ ਲਈ ਤੁਹਾਡੀਆਂ ਦਲੀਲਾਂ ਕਿਉਂ ਬਦਲ ਜਾਂਦੀਆਂ ਨੇ? ਮੁੰਡੇ ਤੇ ਤੁਹਾਡੇ ਅੱਜ ਵੀ ਪ੍ਰਾਊਡ ਨਾਲ ਦੱਸਦੇ ਨੇ ਮੇਰੀਆਂ 10 ਗਰਲਫ੍ਰੈਂਡਾਂ ਨੇ, ਪਰ ਆਪਦੀ ਭੈਣ ਦਾ ਇੱਕ ਬੁਆਏਫ੍ਰੈਂਡ ਨਹੀਂ ਬਰਦਾਸ਼ਤ ਹੁੰਦਾ।
ਕਿਉਂਕਿ ਸ਼ੁਰੂ ਤੋਂ ਸਿਖਾਇਆ ਇਹ ਗਿਆ ਕਿ ਮੁੰਡਾ ਭਾਵੇਂ ਹਨੇਰੀਆਂ ਰਾਤਾਂ 'ਚ ਛੱਲ ਕਰਦਾ ਫਿਰੇ, ਪਿਓ ਦੀ ਪੱਗ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਧੀ ਸਕੂਲੋਂ ਕਿਤੇ ਅੱਧਾ ਘੰਟਾ ਲੇਟ ਹੋ ਜੇ ਤੇ ਪਿਓ ਦੀ ਪੱਗ ਨੂੰ ਦਾਗ ਲੱਗਣ ਤੱਕ ਚਲਾ ਜਾਂਦਾ। ਤੁਹਾਨੂੰ ਇਹ ਮਾਨਸਿਕਤਾ ਬਦਲਣ ਦੀ ਲੋੜ ਆ। ਕੁੜੀਆਂ ਗਲਤ ਨਹੀਂ ਹੈਗੀਆਂ। ਜੇ ਬੱਚਾ ਕਿਤੇ ਗਲਤੀ ਕਰਦਾ ਹੈ ਕਿ ਉਸ ਉਮਰ 'ਚ ਹਾਰਮੋਨਸ ਚੇਂਜ ਹੁੰਦੇ ਨੇ 15-16 ਸਾਲ ਦੀ ਉਮਰ 'ਚ, ਤੁਹਾਨੂੰ ਕੌਣ ਸਮਝਾਵੇ? ਜਵਾਕ ਦੀ ਕੇਅਰ ਕਰਨ ਦੀ ਲੋੜ ਹੁੰਦੀ ਹੈ। ਬੱਚਿਆਂ ਨਾਲ ਦੋਸਤਾਂ ਵਾਂਗੂ ਉਹਨਾਂ ਨੂੰ ਹਰ ਗੱਲ ਤੇ, ਹਰ ਕਦਮ ਤੇ 2-4 ਸਾਲ ਲੋੜ ਹੁੰਦੀ ਉਹਨਾਂ ਨੂੰ ਸਾਂਭਣ ਦੀ। ਤੁਸੀਂ ਕੁੜੀ ਨੂੰ ਤਾਂ ਛੱਡਿਆ ਉਹਦੇ ਦਾਦੀ ਕੋਲ, ਕਿਉਂਕਿ ਸਾਂਭਣ ਜੋਗੇ ਨਹੀਂ, 6 ਜਵਾਕ ਜੰਮ ਲਏ ਤੁਸੀਂ, ਮੁੰਡਾ ਲੱਭਦਿਆਂ ਨੇ। ਇਹ ਮਾਨਸਿਕਤਾ ਸ਼ੁਰੂ ਤੋਂ ਤੁਰੀ ਆਉਂਦੀ ਹੈ ਨਾ। ਹੁਣ ਵਧੀਆ, ਮਤਲਬ ਮੈਨੂੰ ਤਾਂ ਲੱਗਦਾ ਇਸ ਬੰਦੇ ਨੇ ਸੋਚ ਕੇ ਕੀਤਾ, ਕਿਉਂਕਿ ਉਹ ਵਿਆਹੁਣ 15-16 ਸਾਲ ਦੀ ਹੋ ਗਈ, 2-4 ਸਾਲਾਂ ਨੂੰ ਵਿਆਹੁਣੀ ਪੈਣੀ ਸੀ। 6 ਕੁੜੀਆਂ ਨੇ ਇਹਦੇ ਕੋਲ। ਮਾੜੀ ਜਿਹੀ ਗਲਤੀ ਹੋਈ, ਬਹਾਨਾ ਬਣਾ ਕੇ ਨਹਿਰ 'ਚ ਸੁੱਟਤੀ, ਚਲੋ ਜੀ। ਤੇ ਹੁਣ ਦੂਜੀਆਂ ਬੱਚੀਆਂ ਦੀ ਮਾਨਸਿਕਤਾ ਤੇ ਕੀ ਅਸਰ? ਮੈਂ ਤੇ ਕਹਿੰਦਾ ਪ੍ਰਸ਼ਾਸਨ ਨੂੰ ਇਹਦੇ ਕੋਲ ਜਵਾਕ ਖੋਹ ਕੇ ਇਹਦੇ ਕਿਸੇ ਸੇਫ ਜਗ੍ਹਾ ਤੇ ਪਹੁੰਚਾਓ। ਇਸ ਬੰਦੇ ਦਾ ਜ਼ਾਲਮ ਕਾਤਲ ਬੰਦੇ ਦਾ ਕੋਈ ਪਤਾ ਨਹੀਂਗਾ, ਇਹ ਦੂਜੀਆਂ ਨੂੰ ਵੀ ਕੱਲ੍ਹ ਨੂੰ ਮਾਰ ਦੇ। ਇੱਥੇ ਇਹ ਚੀਜ਼ ਹੁੰਦਾ, ਅਮਰੀਕਾ ਦੀ ਘਟਨਾ ਟੈਕਸਸ ਦੀ, ਪਾਕਿਸਤਾਨੀ ਬੰਦਾ ਸੀ, ਸਾਡੇ ਵਰਗੇ ਨੇ ਨਾ ਲੋਕ ਉਹ ਵੀ। ਉਸ ਦੀਆਂ ਦੋ ਕੁੜੀਆਂ ਸਕੂਲੇ ਪੜ੍ਹਦੀਆਂ ਸੀ, ਵੱਡੀ ਕੁੜੀ ਦਾ ਕਿਤੇ ਅਫੇਅਰ ਹੋ ਗਿਆ, ਉਹਦਾ ਕੋਈ ਬੁਆਏਫ੍ਰੈਂਡ ਬਣ ਗਿਆ। ਉਸ ਬੰਦੇ ਨੂੰ ਘਰੇ ਪਤਾ ਲੱਗਦਾ ਹੈ ਕਿ ਵੱਡੇ ਕੁੜੀ ਦਾ ਇਸ ਤਰ੍ਹਾਂ ਚੱਕਰ। ਹੁਣ ਅਮਰੀਕਾ ਮੁਲਕ ਇਸ ਤਰ੍ਹਾਂ ਦਾ ਵੀ ਇੱਥੇ ਤੁਸੀਂ ਇਹੋ ਜਿਹਾ ਕ੍ਰਾਈਮ ਕਰੋਗੇ, ਟੰਗ ਦੇਣਗੇ ਤੁਹਾਨੂੰ, ਇਹ ਇੰਡੀਆ ਥੋੜ੍ਹੀ ਹੈਗਾ। ਉਸ ਨੇ ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਕੁੜੀਆਂ ਨੂੰ ਝੂਠ ਬੋਲ ਕੇ ਪਾਕਿਸਤਾਨ ਲੈ ਗਿਆ, ਪੜ੍ਹਦੀਆਂ ਸਕੂਲੇ। ਗਲਤੀ ਵੱਡੀ ਦੀ ਹੈ, ਗਲਤੀ ਵੀ ਨਹੀਂ, ਇਸ ਸਮਾਜ 'ਚ ਤਾਂ ਕੋਈ ਗਲਤੀ ਨਹੀਂ ਮੰਨੀ ਜਾ ਸਕਦੀ। ਚਲੋ ਉਹਨਾਂ ਨੂੰ ਲੈ ਗਿਆ ਪਾਕਿਸਤਾਨ, ਉੱਥੇ ਲਿਜਾ ਕੇ ਭਾੜੇ ਦੇ ਕਾਤਲ ਲੈ ਕੇ ਆਪਦੀਆਂ ਦੋਵਾਂ ਧੀਆਂ ਦਾ ਉਹਨੇ ਕਤਲ ਕਰਵਾਇਆ ਤੇ ਆਪ ਚੁੱਪ ਕਰਕੇ ਫੇਰ ਇੱਥੇ ਆ ਗਿਆ ਵੀ ਮੇਰੀਆਂ ਧੀਆਂ ਤੇ ਪਾਕਿਸਤਾਨ ਰਹਿ ਪਈਆਂ ਆਉਂਦੀਆਂ ਸੀ, ਇੱਥੇ ਰਹਿਣਾ ਸੀ, ਅਮਰੀਕਾ ਜਾਣਾ ਨਹੀਂਗਾ ਵਾਪਸ। ਇੱਥੇ ਆ ਕੇ ਆਮ ਪਬਲਿਕ ਲਾਈਫ 'ਚ ਵਿਚਰਨ ਲੱਗ ਪਿਆ। ਹੁਣ ਤੁਸੀਂ ਸੋਚੋਗੇ ਵੱਡੀ ਕੁੜੀ ਦਾ ਚੱਕਰ, ਨਿੱਕੀ ਦੀ ਕੋਈ ਗਲਤੀ, ਨਿੱਕੀ ਹੈ 13-14 ਸਾਲ ਦੀ। ਉਹ ਕਹਿੰਦਾ ਵੀ ਵੱਡੀ ਕੱਲ੍ਹ ਨੂੰ ਗਲਤੀ ਕੀਤੀ, ਕੱਲ੍ਹ ਨੂੰ ਛੋਟੀ ਵੀ ਕਰੇਗੀ, ਵੀ ਦੋਵਾਂ ਦੇ ਕੰਮ ਨਿਬੇੜੋ। ਦੋਵੇਂ ਕੁੜੀਆਂ ਮਰਵਾਤੀਆਂ ਨੇ। ਇੱਥੇ ਜਿਹੜੇ ਸਕੂਲ ਜਾਂਦੀਆਂ ਸੀ, ਟੀਚਰਾਂ ਦੀਆਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਬੱਚੇ ਆਏ ਕਿਉਂ ਨਹੀਂ, ਆਏ ਕਿਉਂ ਨਹੀਂ। ਉਹ ਜਦੋਂ ਵੱਡੀ ਕੁੜੀ ਦੇ ਘਰ ਦੇ ਵਿੱਚ ਮਸਲਾ ਸੀ ਨਾ, ਜਦੋਂ ਇਹਦੇ ਨਾਲ ਲੜਦੇ ਲੁੜਦੇ, ਉਹਨੇ ਆਪਣੀਆਂ ਫਰੈਂਡਾਂ ਨਾਲ ਇੱਥੇ ਗੱਲ ਕੀਤੀ ਸੀ ਕਲਾਸ 'ਚ ਵੀ ਮੇਰੇ ਮਾਂ ਪਿਓ ਮੈਨੂੰ ਇਸ ਤਰ੍ਹਾਂ ਦਬਾਉਂਦੇ ਆ। ਉਹ ਕੁੜੀ ਨੇ ਟੀਚਰ ਨਾਲ ਗੱਲ ਕੀਤੀ, ਟੀਚਰ ਨੇ ਪੁਲਿਸ ਨੂੰ ਸੱਦਿਆ ਵੀ ਮੈਨੂੰ ਲੱਗਦਾ ਵੀ ਕੁਝ ਗਲਤ ਹੋ ਗਿਆ, ਕੁੜੀਆਂ ਵਾਪਸ ਨਹੀਂ ਆਈਆਂ ਪਾਕਿਸਤਾਨ ਤੋਂ ਤੇ ਇਹ ਬੰਦਾ ਕੁਝ ਲੁਕਾ ਰਿਹਾ। ਉਹਦੀ ਪੁਲਿਸ ਨੇ ਪੁੱਛਗਿੱਛ ਕੀਤੀ, ਹਾਈਡ ਕੀਤੀ, ਜਦੋਂ ਇਨਵੈਸਟੀਗੇਸ਼ਨ ਹੋਈ ਤੇ ਉਹਨੂੰ ਪੁਲਿਸ ਨੇ ਮਨਾ ਲਿਆ। ਉਹਨੇ ਦੋਵਾਂ ਬੱਚੀਆਂ ਦਾ ਕਤਲ ਜਾ ਕੇ ਪਾਕਿਸਤਾਨ ਕੀਤਾ। ਇਹ ਮਾਨਸਿਕਤਾ। ਤੇ ਇੱਥੇ ਵੀ ਉਹ ਕਮਿਊਨਿਟੀ ਦੇ ਲੋਕ ਹੈਗੇ, ਜਦੋਂ ਖਬਰ ਆਈ ਤੇ ਕਈ ਕਰੀ ਜਾਂਦੇ, ਪਿਓ ਵਿਚਾਰਾ ਕੀ ਕਰੇ। ਤੁਸੀਂ ਇਹਨਾਂ ਮੁਲਕਾਂ 'ਚ ਆਏ ਕਿਉਂ ਜੇ ਤੁਹਾਨੂੰ ਇੰਨਾ ਪੱਗਾਂ ਦਾ ਤੇ ਆਪਦੀਆਂ ਅਣਖਾਂ ਦਾ ਫਿਕਰ ਹੈ, ਫਿਰ ਉੱਥੇ ਰਹੋ ਆਪਦੇ ਪਿੰਡਾਂ 'ਚ ਜਾ ਕੇ। ਇਹ ਸ਼ਰਮਸਾਰ ਕਰਨ ਵਾਲੀਆਂ ਘਟਨਾਵਾਂ ਨੇ। ਅਸੀਂ ਸਮਾਜ ਨੂੰ ਅੱਗੇ ਨਹੀਂ ਲੈ ਕੇ ਜਾ ਰਹੇ, ਅਸੀਂ ਪਿੱਛੇ ਧੱਕ ਰਹੇ ਹਾਂ। ਕੁਦਰਤੀ ਚੀਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹੋ ਜਿਹੇ ਕ੍ਰਾਈਮ ਕਰਦੇ ਹੋ। ਧੰਨਵਾਦ।